ਉੱਪਰੋਂ ਤੁਹਾਡੀ ਵੀ ਪੋਜ਼ਿਟਿਵਿਟੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਆਨੰਦ ਇੱਥੇ ਮੌਸਮ ਦਾ ਵੀ ਆ ਗਿਆ ਤੇ ਤੁਹਾਡੇ ਨਾਲ ਰਹਿ ਕੇ ਵੀ ਆ ਗਿਆ।
ਵਾਹਿਗੁਰੂ। ਮੈਂ ਵੀਰਾ ਜੀ ਜਲੰਧਰ ਡਿਸਟ੍ਰਿਕਟ ਜਲੰਧਰ, ਪਿੰਡ ਸਾਡਾ ਹੈਗਾ ਬਹਿਰਾਮ ਭੋਗਪੁਰ ਦੇ ਲਾਗੇ।
ਜਲੰਧਰੋਂ, ਕੀ ਬਾਤ ਹੈ। ਬਹਿਰਾਮ।
ਕੱਲ੍ਹ ਕੀਤੇ ਜੀ।
ਤੇ ਕਪਾਟ ਤਾਂ ਖੁੱਲਣੇ ਕੱਲ ਨੂੰ।
ਹਾਂਜੀ, ਕੱਲ੍ਹ ਖੁੱਲਨੇ ਆ, ਪਰ ਬਾਬਾ ਜੀ ਸਰੂਪ ਦੀ ਸੇਵਾ ਪਹਿਲੇ ਮਿਲ ਜਾਂਦੀ ਨਾ ਸਾਨੂੰ।
ਚਲੋ ਦਿੱਲੀਓਂ, ਦਿੱਲੀ ਦੀ ਸੰਗਤ ਬਹੁਤ ਆ।
ਆਪਾਂ ਦਿੱਲੀੋਂ। ਹਾਂ।
ਕਿੰਨਵੀਂ ਯਾਤਰਾ?
ਪਹਿਲੀ ਆ।
ਪਹਿਲੀ ਆ, ਵਧੀਆ ਲੱਗ ਰਿਹਾ। ਅਗਲੇ ਸਾਲ ਆਉਂਗੇ।
ਹਾਂ, ਲੁਧਿਆਣੇ ਤੋਂ ਅਸੀਂ।
ਸਤਿ ਸ਼੍ਰੀ ਅਕਾਲ ਜੀ। ਲੁਧਿਆਣੇ ਤੋਂ।
ਹਾਂਜੀ।
ਉੱਥੇ ਭਾਜੀ ਉਹ ਪ੍ਰਮਾਤਮਾ ਹੀ ਦੇਣਾ। ਵੀਰਾ ਦਿੱਲੀ ਤੋਂ, ਇਹ ਵੀ ਦਿੱਲੀ ਤੋਂ। ਕੀ ਨਾਂ ਵੀਰਾ ਆਪਣਾ?
ਕਰਮਨ।
ਕਰਮਨ।
ਹਾਂਜੀ।
ਅਰੇ ਕਰਮਨ ਤੋਂ ਬਾਅਦ ਅੱਛਾ ਮਿਲੋ ਤੁਸੀਂ ਕਰਮਨ ਦੇ ਨਾਲ। ਹਾਂ, ਤੇ ਜਦੋਂ ਆਪਾਂ ਪੁਲ ਨੂੰ ਪਾਰ ਕਰ ਲੈਂਦੇ ਆ ਨਾ, ਨਵਾਂ ਬ੍ਰਿਜ ਬਣਿਆ, ਉਸ ਤੋਂ ਜਦੋਂ ਅੱਗੇ ਆਉਂਦੇ ਆ ਇੱਕ ਵੱਖਰਾ ਹੀ ਵਿਊ ਨਿਕਲ ਕੇ ਆਉਂਦਾ, ਬਹੁਤ ਹੀ ਅਲੌਕਿਕ ਨਜ਼ਾਰੇ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਆ, ਰਹਿਮਤਾਂ ਆ। ਤੇ ਇੱਥੇ ਤੋਂ ਬਰਫ਼ ਦੇ ਗਲੇਸ਼ੀਅਰ ਵੀ ਦੇਖਣ ਨੂੰ ਮਿਲਦੇ ਆ। ਉਹ ਦੇਖਿਓ, ਇਹ ਪਹਿਲਾ ਗਲੇਸ਼ੀਅਰ ਮਿਲਿਆ ਬਰਫ਼ ਦਾ, ਹੈ ਤਾਂ ਇਹ ਰਿਵਰ ਤੋਂ ਦੂਸਰੀ ਸਾਈਡ ਆ ਤੇ ਥੋੜੀ ਜਿਹੀ ਬਰਫ਼ ਹੈ ਕੀ ਕਹਿੰਦੇ, ਬਾਕੀ ਗਾਂਹ ਜਾ ਕੇ ਦੇਖਦੇ ਆ। ਤੇ ਫਤਿਹ ਜੀ ਫਤਿਹ। ਕਿੱਥੋਂ ਜੀ?
ਅਸੀਂ ਕਪੂਰਥਲੇ ਤੋਂ ਆਏ ਹਾਂ ਜੀ।
ਕਪੂਰਥਲੇ। ਫਿਰ ਸਾਡੇ ਗੁਆਂਢੀ ਆ, ਜਲੰਧਰ ਤੋਂ ਭੋਗਪੁਰ। ਹਾਂਜੀ ਹਾਂਜੀ, ਚਲੋ। ਤੇ ਖਾਲਸਾ ਫਤਿਹ। ਇੱਕ ਬੋਰਡ ਆਪਾਂ ਲਿਖਿਆ ਇੱਥੇ ਦੇਖਿਆ ਜਿਹੜਾ ਮੈਨੂੰ ਬਹੁਤ ਵਧੀਆ ਲੱਗਾ ਵੀ ਪਲਾਸਟਿਕ ਕੋ ਜੜ ਸੇ ਮਿਟਾਨਾ ਹੈ, ਪਰਿਆਵਰਨ ਕੋ ਬਚਾਨਾ ਹੈ। ਬਹੁਤ ਵਧੀਆ ਗੱਲ ਹੈ ਜੀ। ਤੇ ਇਹ ਚੀਜ਼ ਮੈਂ ਗੁਜਰਾਤ 'ਚ ਵੀ ਦੇਖੀ ਸੀਗੀ ਤੇ ਗੁਜਰਾਤ ਦੇ ਵਿੱਚ ਜਿਹੜੇ ਪਾਣੀ ਵਾਲੀਆਂ ਬੋਤਲਾਂ ਉਹ ਵੀ ਬੰਦ ਕਰ ਦਿੱਤੀਆਂ ਆ ਤੇ ਗੱਤੇ ਦੀਆਂ ਬੋਤਲਾਂ ਚੱਲਦੀਆਂ ਆ। ਤੇ ਆ ਇੱਥੇ ਲਿਖ ਕੇ ਲਾਇਆ ਵੀ ਕਹਿੰਦਾ ਪਲਾਸਟਿਕ ਕੋ ਮਿਟਾਨਾ ਹੈ, ਪਰਿਆਵਰਨ ਕੋ ਬਚਾਨਾ ਹੈ। ਤੇ ਬਹੁਤ ਵਧੀਆ ਗੱਲ ਲੱਗੀ ਵੀਰਾ ਜੀ, ਹਨਾ?
ਚੰਗੀ ਗੱਲ ਹੈ ਜੀ, ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ, ਨੋਟ ਕਰ ਲੈਣੀ ਚਾਹੀਦੀ ਆ।
ਜਿਹੜੀ ਅੱਛੀ ਗੱਲ ਲੱਗੇ ਨਾ ਆਪਾਂ ਉਹ ਸਾਂਝੀ ਕਰਨੀ ਕਰਨੀ ਹੈ।
ਵਧੀਆ ਗੱਲ।
ਇੱਕ ਗੱਲ ਹੋਰ, ਇੱਥੇ ਆ ਕੇ ਕਦੀ ਬੋਤਲ ਵਾਲਾ ਪਾਣੀ ਨਹੀਂ ਪੀਣਾ।
ਨਾ ਨਾ, ਨਹੀਂ ਨਹੀਂ ਨਹੀਂ,
ਜਿਹੜੀਆਂ ਚੀਜ਼ਾਂ ਆਹ ਪਾਣੀ 'ਚ ਮਿਲਣੀਆਂ ਨਾ,
ਬਿਲਕੁਲ, ਮੈਂ ਮਿਨਰਲ ਵਾਟਰ ਪਾਣੀ ਆ, ਪਤਾ ਨਹੀਂ ਕਿਹੜੀਆਂ ਜੜੀਆਂ ਬੂਟੀਆਂ ਜਦੋਂ ਲੰਘ ਕੇ ਆਉਂਦਾ ਪਾਣੀ।
ਅਰੇ ਮਿਨਰਲ ਵਾਟਰ ਕੁਛ ਵੀ ਨਹੀਂ ਇਹਦੇ ਸਾਹਮਣੇ ਯਾਰ। ਇਹਦਾ ਮਹਾਰਾਜ ਦੀਆਂ ਦਾਤਾਂ ਇੰਨੀਆਂ ਇਹਦੇ ਵਿੱਚ,
ਹਾਂ, ਉਹ ਮਿਨਰਲ ਵਾਟਰ, ਕਿਰਪਾ ਬਾਬੇ ਨਾਲ ਉੱਪਰੋਂ ਆਇਆ ਜੀ।
ਹਨਾ? ਆਜੋ ਆਜੋ ਖਾਲਸਾ ਜੀ ਆਜੋ, ਜਲ ਛਕਾਈਏ। ਦੇਖਿਆ ਹੋ ਗਏ ਨਾ ਇਕੱਠੇ ਆਪਾਂ।
ਆਪਾਂ ਨਹੀਂ ਹੁੰਦੇ ਮਹਾਰਾਜ, 6 ਸਾਲਾਂ ਤੋਂ ਨਵੇਂ ਆ, ਨਵੇਂ ਹੋ ਜਾਣਗੇ ਇਕੱਠੇ, ਆਪਾਂ ਨਹੀਂ ਹੁੰਦੇ।
ਹੋਰ ਸੁਣਾਓ ਕਿੱਦਾਂ? ਨਹੀਂ ਆਪਾਂ ਇਕੱਠੇ ਹੋ ਗਏ।
ਹੋਰ ਸੁਣਾਓ? ਆ ਆਪਾਂ ਤਾਂ ਇਕੱਠੇ ਹੋ ਗਏ।
ਹੋਰ ਮੈਂ ਕੀ ਕਿਹਾ ਯਾਰ?
ਮੈਂ ਕਿਹਾ ਸ਼ਾਇਦ ਤੂੰ ਇਦਾਂ ਕਹਿੰਦੇ ਇਦਾਂ ਇਕੱਠੇ ਹੋ ਗਏ।
ਅਰੇ ਨਹੀਂ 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 ਨਹੀਂ, ਆਪਾਂ ਇਕੱਠੇ ਹੋ ਗਏ।
ਹੋਰ ਬੱਲੇ ਬੱਲੇ
ਗੁੱਡ ਆ, ਵਧੀਆ ਵਧੀਆ।
ਕਿੰਨੇ ਤੁਰੇ ਸੀ?
ਤੁਸੀਂ ਦਰਸ਼ਨ ਕਰੇ ਜੀ?
ਹਾਂਜੀ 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 ਹਾਂਜੀ, ਕੱਲ੍ਹ ਕੀਤੇ ਜੀ।
ਕਰੇ ਦਰਸ਼ਨ ਹੇਮਕੁੰਟ ਸਾਹਿਬ? ਕਿੱਦਣ ਕੀਤੇ? ਤੇ ਕਪਾਟ ਤਾਂ ਖੁੱਲਣੇ ਕੱਲ ਨੂੰ।
ਹਾਂਜੀ, ਕੱਲ੍ਹ ਖੁੱਲਨੇ ਆ, ਪਰ ਬਾਬਾ ਜੀ ਸਰੂਪ ਦੀ ਸੇਵਾ ਪਹਿਲੇ ਮਿਲ ਜਾਂਦੀ ਨਾ ਸਾਨੂੰ।
ਚਲੋ ਕਿਰਪਾ ਸੱਚੇ ਪਾਤਸ਼ਾਹ ਦੀ ਜੀ। ਅੱਛਾ, ਮਹਾਰਾਜ ਦਾ ਸਰੂਪ ਜਿਹੜਾ ਗੋਬਿੰਦ ਧਾਮ ਤੋਂ ਲੈ ਕੇ ਜਾਂਦੇ ਆ?
ਨਹੀਂ ਜੀ, ਉੱਥੇ ਹੀ ਹੁੰਦੇ, ਸੁਖਾਸਨ ਉੱਥੇ ਕੀਤਾ ਹੁੰਦਾ ਉਹਨਾਂ ਨੇ।
ਅੱਛਾ ਜੀ, ਤੁਸੀਂ ਭਾਗਾਂ ਵਾਲੇ ਦੀ ਪਹਿਲਾਂ ਚੱਲ ਜਾਂਦੇ ਆ ਜੀ। ਚਲੋ ਕਿਰਪਾ ਜੀ ਸੱਚੇ ਪਾਤਸ਼ਾਹ ਦੀ। ਦੇਖੋ ਸੰਗਤਾਂ ਦਰਸ਼ਨ ਮੇਲੇ ਕਰ ਆਈਆਂ।
ਵਾਹਿਗੁਰੂ ਜੀ। ਤੇ ਸੰਗਤਾਂ ਦਰਸ਼ਨ ਮੇਲੇ ਕਰਕੇ ਵਾਪਸੀ ਆ ਰਹੀਆਂ। ਫਤਿਹ ਖਾਲਸਾ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੇ ਵਾਹਿਗੁਰੂ। ਤੇ ਪਹਿਲੇ ਕਰੇ ਦਰਸ਼ਨ, ਕਪਾੜ ਤਾਂ ਅਜੇ ਕਹਿੰਦੇ ਖੁੱਲਣੇ ਆ ਆਪਣੇ ਨਾ। ਸੇਵਾ ਸੀਗੀ ਇਹ ਕਾਹਦੀ ਹੁੰਦੀ ਹੈ?
ਡੈਕੋਰੇਸ਼ਨ ਦੀ ਹੁੰਦੀ ਹੈ ਸਾਰੀ।
ਡੈਕੋਰੇਸ਼ਨ ਥੱਲੇ ਵੀ ਤੁਸੀਂ ਕੀਤੀ ਹੈ, ਬਹੁਤ ਸੋਹਣੀ ਹੈ ਪਿਛਲੇ ਸਾਲ ਵੀ ਤੁਸੀਂ?
ਥੱਲੇ ਦਿੱਲੀ ਸੰਗਤ ਦੇ ਨਾਲ ਹੀ ਹੁੰਦੀ ਹੈ। ਹਾਂਜੀ ਹਾਂਜੀ।
ਪਿਛਲੇ ਸਾਲ ਵੀ ਤਿਆਰ ਕੀ, ਬਹੁਤ ਪਿਆਰੀ ਹੈ। ਚਲੋ ਧੰਨ ਭਾਗ ਆ ਭਾਜੀ ਤੁਹਾਡੇ ਦਰਸ਼ਨ ਹੋਏ। ਤੇ ਇਹ ਸੰਗਤਾਂ ਜਿਹੜੀਆਂ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੋਂ ਕਰਦੇ ਆ ਰਹੇ ਤੁਸੀਂ, ਉੱਥੇ ਜਿਹੜੇ ਯੈਲੋ ਤੇ ਬਲੂ ਪੱਟੀਆਂ ਲਾਈਆਂ ਉਹ ਵੀ ਤੁਹਾਡੀਆਂ ਲੱਗੀਆਂ?
ਰਿਸ਼ੀਕੇਸ਼ ਰਿਸ਼ੀਕੇਸ਼ ਸਾਰੀ ਸਾਰੀ।
ਤੇ ਬਹੁਤ ਹੀ ਭਾਜੀ
ਸ਼੍ਰੀਨਗਰ, ਰਿਸ਼ੀਕੇਸ਼, ਜੋਸ਼ੀਮਠ ਸਾਰੇ।
ਜੋਸ਼ੀਮਠ ਸਾਰੇ।
ਉਹ ਕਿਰਪਾ ਸੱਚੇ ਪਾਤਸ਼ਾਹ ਦੀ। ਪਰਮਾਤਮਾ ਸਾਰਿਆਂ ਦੀਆਂ ਯਾਤਰਾ ਸਫਲ ਕਰਨ ਤੇ ਜਿਹੜੀਆਂ ਤੁਹਾਡੀਆਂ ਸੇਵਾਵਾਂ ਆ ਪਰਮਾਤਮਾ ਉਹਨਾਂ ਨੂੰ ਬਰਕਰਾਰ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਣ। ਤੇ ਧੰਨ ਆ ਤੁਸੀਂ ਤੇ ਦਰਸ਼ਨ ਮੇਲੇ ਕਰੇ। ਅੱਛਾ, ਖਾਲਸਾ ਬਾਈ ਫਤਿਹ। ਤੇ ਜਿਹੜੇ ਮਹਾਰਾਜ ਦਾ ਸਰੂਪ ਆ ਇਹ ਧਾਮ ਤੋਂ ਲੈ ਕੇ ਜਾਂਦੇ ਹੁੰਦੇ ਆ?
ਉੱਪਰ ਹੀ ਹੁੰਦਾ ਸੱਚਖੰਡ,
ਨਹੀਂ, ਪਹਿਲਾਂ ਕਹਿੰਦੇ ਸੀ ਨਾ ਥੱਲੇ ਲਿਆਉਂਦੇ ਆ, ਪਹਿਲਾਂ ਇੱਕ ਵਾਰੀ ਲਿਆਂਦਾ ਸੀ ਨਾ
ਸੱਚਖੰਡ ਚ। ਫਿਰ ਨੀਚੇ ਸੱਚਖੰਡ ਚ ਬਿਰਾਜਮਾਨ ਹੁੰਦੇ।
ਉੱਥੇ।
ਹਾਂ, ਨਹੀਂ ਨਹੀਂ, 6 ਮਹੀਨੇ ਬਾਅਦ ਬੰਦ ਹੋ ਜਾਂਦੇ ਫਿਰ ਉਹ।
ਨਹੀਂ, ਉੱਥੇ ਸਿਕਿਉਰਿਟੀ ਨਹੀਂ ਹੁੰਦੀ। ਹਾਂ। ਤੇ ਠੀਕ ਹੈ ਖਾਲਸਾ, ਕਿਹੜੀ ਜਗ੍ਹਾ ਤੋਂ?
ਲੁਧਿਆਣੇ ਤੋਂ।
ਲੁਧਿਆਣਾ, ਵੈਰੀ ਗੁੱਡ। ਚਲੋ ਖਾਲਸਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਸੇਵਾ ਨੂੰ ਗਈਆਂ ਸੀਗੀਆਂ, ਦਰਸ਼ਨ ਮੇਲੇ ਕਰੇ ਹੀ ਆ। ਸੋ ਤੇ ਤੁਸੀਂ ਅੜੀ ਪਹਿਲੀ ਵਾਰੀ ਆਏ ਆ?
ਨਾ, ਦੂਜੇ ਪਹਿਲਾਂ ਆ, ਪਿਛਲੇ ਸਾਲ ਤੋਂ ਪਿਛਲੇ ਸਾਲ।
ਪਿਛਲੇ ਸਾਲ ਤੋਂ ਪਿਛਲੇ ਸਾਲ।
ਹਾਂ, ਪਿਛਲੇ ਸਾਲ।
ਵਧੀਆ ਆਨੰਦ ਆ ਨਾ ਜੀ, ਇੱਕ ਵਾਰੀ ਸਕੂਨ ਮਿਲਦਾ ਬੰਦੇ ਨੂੰ ਨਾ, ਸਾਰੀਆਂ ਜਿਹੜੀਆਂ ਦੁੱਖ ਤਕਲੀਫਾਂ ਆ ਬੰਦਾ ਭੁੱਲ ਜਾਂਦਾ ਇੱਥੇ ਆ।
ਹਾਂ ਜੀ, ਹਾਂ, ਬਹੁਤ। ਹਾਂ, ਬਹੁਤ। ਹਾਂ, ਭੁੱਲ ਜਾਂਦਾ, ਸੱਚੀ ਗੱਲ ਆ।
ਇੱਕ ਗੱਲ ਹੋਰ ਆ, ਇੱਥੇ ਆ ਕਿ ਜਿੰਨਾ ਨਾਮ ਜਪ ਹੁੰਦਾ ਹੋਰ ਕਿਤੇ ਜਪ ਵੀ ਨਹੀਂ ਹੁੰਦਾ।
ਜਪ ਨਹੀਂ ਹੁੰਦਾ। ਆਹ ਨਾਮ ਜਪਣ ਨੂੰ ਭੇਜਦਾ ਮਹਾਰਾਜ ਆਪਾਂ ਨੂੰ ਵਾਰ ਵਾਰ ਗੁਰੂ ਗੋਬਿੰਦ ਸਿੰਘ ਜੀ ਨਾਮ ਜਪਣ ਵਾਸਤੇ ਭੇਜ ਦਿੰਦੇ ਨੇ, ਤਾਂ ਘਰ ਤਾਂ ਜਪਿਆ ਨਹੀਂ ਜਾਂਦਾ।
ਬਿਲਕੁਲ ਬਿਲਕੁਲ। ਕਿਹੜੀ ਜਗ੍ਹਾ ਤੋਂ ਆਂਟੀ ਜੀ?
ਅਸੀਂ ਪਟਿਆਲੇ ਕੋਲ ਆ।
ਪਟਿਆਲੇ ਤੋਂ।
ਹਾਂ, ਪਟਿਆਲੇ ਤੋਂ।
ਚਲੋ ਬਹੁਤ ਵਧੀਆ ਜੀ।
ਤੁਸੀਂ?
ਦੇਖੋ ਜੀ ਮਹਾਰਾਜ ਦੀ ਕਿਰਪਾ। ਅੜੀ ਏਜ ਕਿੰਨੀ ਆਪਣੀ?
ਮੇਰੀ ਦੋ ਘੱਟ 60 ਸਾਲ ਦੀ।
60 ਸਾਲ। ਤੇ ਮਹਾਰਾਜ ਦੀ ਕਿਰਪਾ ਦੇਖੋ, ਤੇ ਘੋੜਾ ਨਹੀਂ ਕੀਤਾ ਆਂਟੀ ਨੇ,
ਨਾ, ਮੈਂ ਅੱਗੇ ਵੀ ਨਹੀਂ ਕੀਤਾ।
ਘੋੜਾ ਕਰਨਾ ਵੀ ਨਹੀਂ। ਤੇ ਮਹਾਰਾਜ ਹੱਥ ਫੜ ਕੇ ਉਹਨਾਂ ਦੀ ਬਖਸ਼ਿਸ਼ ਆ, ਕਿਰਪਾ ਸੱਚੇ ਪਾਤਸ਼ਾਹ।
ਹਾਂ, ਜਾਂ ਪਹਿਲੇ ਸਾਲ ਪਹਿਲੇ ਸਾਲ ਆਏ, ਉਦੋਂ ਜਪ ਨਹੀਂ ਕੀਤਾ ਹੈਗਾ।
ਕਿਆ ਬਾਤ, ਕਿਰਪਾ ਉਹਨਾਂ ਮਹਾਰਾਜ ਦੇ ਨਾਂ ਦੇ ਵਿੱਚ ਜਦੋਂ ਸਿਮਰਨ ਕਰਦੇ ਜਾਓ ਨਾ ਤਾਂ ਥਕਾਵਟ ਹੁੰਦੀ ਨਹੀਂ ਗੀ।
ਧੋਤਾ ਪਹਿਲਾਂ ਕੀਤਾ ਨਹੀਂ। ਹਾਂ ਇਹ ਹਾਂ, ਥਕਾਵਟ ਹੁੰਦੀ ਹੈ ਆਪਾਂ ਨੂੰ ਇੱਕ ਮੌਜ।
ਜੀ ਜੀ। ਤੇ ਜਿੰਨਾ ਨਾਮ ਇੱਥੇ ਜਪ ਹੁੰਦਾ ਨਾ, ਉੱਥੇ ਭਾਈ ਸੇਵਾ ਸਿੰਘ ਹੁਣੀ ਵੀ ਕਹਿੰਦੇ ਸੀਗੇ।
ਹਾਂ ਜੀ, ਹਾਂ। ਹਾਂ ਪੁੱਤ, ਤਾਂ ਹੈਗਾ ਉੱਥੇ ਤਾਂ।
ਹਾਂਜੀ,
ਹਾਂ ਹਾਂ, ਵਾਹਿਗੁਰੂ ਵਾਹਿਗੁਰੂ।
ਹਰ ਪੋਡੇ ਦੇ ਨਾਲ ਵਾਹਿਗੁਰੂ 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 ਵਾਹਿਗੁਰੂ। ਖਾਲਸਾ ਜੀ, ਸੰਗਤਾਂ ਆਰਾਮ ਕਰ ਰਹੀਆਂ ਤੇ ਠੰਡੇ ਜਲ ਛਕ ਰਹੀਆਂ ਆ। ਤੇ ਜਦੋਂ ਵੀ ਤੁਸੀਂ ਕਿਤੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆਉਂਦੇ ਆ, ਹੇਮਕੁੰਟ ਸਾਹਿਬ ਆਉਂਦੇ ਆ ਜਾਂ ਗੁਰੂ ਧਾਮਾਂ ਦੀ ਯਾਤਰਾ ਤੇ ਆਉਂਦੇ ਆ, ਤੇ ਕਦੀ ਵੀ ਬੋਤਲ ਵਾਲਾ ਪਾਣੀ ਨਾ ਪੀਓ।
ਜਿਹੜੀ ਸ਼ੁੱਧਤਾ ਇਹ ਪਾਣੀ ਦੇ ਵਿੱਚ ਹੈ ਨਾ, ਪਹਾੜ ਦੇ ਪਾਣੀ ਦੇ ਵਿੱਚ, ਜਿਹੜੇ ਇਹਦੇ ਵਿੱਚ ਮਿਨਰਲ ਮਿਲਨੇ ਆ, ਉਹ ਬੋਤਲ ਵਿੱਚ ਤਾਂ ਕਿਤੇ ਵੀ ਨਹੀਂ ਹੈਗੇ, ਲਾਗੇ ਲਾਗੇ ਵੀ ਨਹੀਂ ਹੈਗੇ। ਇਹ ਇੱਕ ਅੰਮ੍ਰਿਤ ਆ, ਸਾਰਾ ਆਯੁਰਵੈਦਿਕ ਹੈ ਨਾ। ਤੇ ਆਪਾਂ ਤਾਂ ਕਦੀ ਪਹਾੜ 'ਚ ਆ ਕੇ ਬੋਤਲ ਵਾਲਾ ਪਾਣੀ ਪੀਤਾ ਨਹੀਂ, ਠੀਕ ਆ। ਤੇ ਚਲੋ ਵੀ ਭਰੋ, ਆਪ ਵੀ ਪਾਣੀ ਪੀਏ। ਤੇ ਖਾਲਸਾ ਜੀ ਕਿਹੜੀ ਜਗ੍ਹਾ ਤੋਂ? ਪਟਿਆਲਾ ਜੀ। ਪਟਿਆਲਾ, ਸਾਰੇ ਪਟਿਆਲੇ ਵਾਲੇ? ਲਾਗੇ ਲਾਗੇ ਹੀ ਆ। ਫਤਿਹਗੜ੍ਹ ਸਾਹਿਬ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਤੁਹਾਡਾ ਟੈਟੂ ਦੇਖ ਲਿਆ ਸੀ ਥੱਲੇ ਪਹਿਲਾਂ ਆਉਂਦਿਆਂ ਨੇ, ਤੁਸੀਂ ਸਲੀਵਲੈਸ ਪਾਈ ਨਾ, ਥੱਲੇ ਖੜੇ ਤਾਂ ਦੇਖ ਲਿਆ ਸੀਗਾ, ਦੇਖ ਗਿਆ ਸੀ। ਚਲੋ ਬਹੁਤ ਵਧੀਆ ਜੀ, ਸੰਗਤਾਂ ਦੀਆਂ ਰੌਣਕਾਂ ਵੱਜੀਆਂ ਪਈਆਂ ਤੇ ਉਤਸ਼ਾਹ ਪੂਰਾ। ਅੱਗੇ ਵੀ ਆਉਂਦੇ ਹੁੰਦੇ ਵੀਰਾ ਜੀ? ਫਸਟ ਟਾਈਮ। ਪਰ ਇੱਕ ਗੱਲ ਪੱਕੀ ਆ ਵੀਰਾ, ਫਸਟ ਟਾਈਮ ਆਇਆ ਨਾ ਤਾਂ ਤੇਰਾ ਮਈ ਮਹੀਨਾ ਜਦੋਂ ਚੜਿਆ ਕਰਨਾ, ਤੇਰਾ ਦਿਲ ਇੱਦਾਂ ਇੱਦਾਂ ਕਰਿਆ ਕਰਨਾ ਮੈਂ ਜਾਵਾਂ ਹੁਣ।
ਤਿੰਨ ਯਾਤਰਾ ਕਰਕੇ ਆ ਚੁੱਕੇ ਹਾਂ, ਚੌਥੀ ਆ ਅੱਜ ਇਹ।
ਬਹੁਤ ਵਧੀਆ ਵੀਰਾ ਜੀ, ਬਹੁਤ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ ਨਾ। ਤੇ ਵਧੀਆ ਜੀ, ਇਹ ਥਾਂ ਥਾਂ ਲਿਖਿਆ ਆ ਵੀ ਕੂੜਾ ਕੂੜੇਦਾਨ ਮੇਂ ਹੀ ਡਾਲੇ, ਕਿਰਪਾ ਕੂੜਾ ਕੂੜੇਦਾਨ ਮੇਂ ਹੀ ਡਾਲੇ। ਹਾਂਜੀ, ਹੈ ਨਹੀਂ ਪਾਣੀ ਆ ਰਿਹਾ?
ਆਉਂਦਾ ਜੀ, ਰੁਕ ਰੁਕ ਕੇ ਆਉਂਦਾ।
ਆਉਂਦਾ, ਚਲੋ ਆਪਣੇ ਉਹ ਬਿਲਕੁਲ ਹੀ ਖਾਲੀ ਹੈ ਬੋਤਲ।
ਭਾਈ 2 ਮਿੰਟ, 2 ਮਿੰਟ ਨੂੰ ਚਲਾਓ ਨਾ, 2 ਮਿੰਟ ਬਾਅਦ ਪਾਈਪ 'ਚ ਇਕੱਠਾ ਹੋ ਗਿਆ ਆਪੇ ਆ ਜਾਣਾ।
ਅੱਛਾ, ਫਿਰ ਰੁਕ ਰੁਕ ਕੇ ਆਉਂਦਾ ਨਾ।
2 ਮਿੰਟ ਬਾਅਦ ਰੁਕ ਕੇ ਆਉਣਾ ਪਾਣੀ।
ਚਲੋ ਇਹ ਵੀ ਬਾਈ ਨੇ ਗੱਲ ਵਧੀਆ ਦੱਸ ਦਿੱਤੀ ਆ ਵੀ ਜਿਹੜੀ ਨਾਲ ਰਾਹ 'ਚ ਜਾਂਦੇ ਨੂੰ ਟੁੱਟੀਆਂ ਆਉਂਦੀਆਂ, ਉਹਨੂੰ 2-2 ਮਿੰਟ ਬਾਅਦ।
2 ਮਿੰਟ ਨਹੀਂ, ਬਸ 2 ਸਕਿੰਟ ਦਾ ਕੰਮ ਆਉਣੇ ਆ ਜਾਣਾ ਪਾਣੀ।
ਹਾਂ, ਇੱਥੇ ਇੱਕ ਆਪਾਂ ਪਿਛਲੇ ਸਾਲ ਨਾ ਪਹਾੜ ਤੇ ਛੱਤੇ ਲੱਗੇ ਦੇਖੇ ਸੀ, ਸ਼ਾਇਦ ਉਹ ਡੂਮਣੇ ਦੇ ਸੀਗੇ। ਤੇ ਦੇਖਦੇ ਆ ਐਤਕੀ ਵੀ ਲੱਗੇ ਹੋ ਕਿ ਨਹੀਂ ਲੱਗੇ ਹੋ। ਵਾਹਿਗੁਰੂ। ਠੀਕ ਹੈ, ਕਹਾਂ ਸੇ ਜੀ?
ਦਿੱਲੀ ਸੇ।
ਦਿੱਲੀ ਸੇ। ਬਹੁਤ ਵਧੀਆ ਜੀ। ਦਿੱਲੀ, ਦਿੱਲੀ ਦੀਆਂ ਸੰਗਤਾਂ ਆ ਰਹੀਆਂ ਆ। ਇਹ ਪਟਿਆਲੇ ਵਾਲੇ, ਫਤਿਹਗੜ੍ਹ ਸਾਹਿਬ, ਚੇਤਾ ਭੁੱਲ ਜਾਂਦਾ ਯਾਰ, ਸੰਗਤ ਸਾਰੀ ਮਿਲਦੀ ਆ ਨਾ ਫਿਰ। ਹਾਂਜੀ ਸੰਗਤ ਜੀ, ਇਹ ਲੱਗਾ ਆ ਮਧੂ ਮੱਖੀਆਂ ਦੇ ਛੱਤੇ ਡੂਮਣੇ, ਤੇ ਪਿਛਲੇ ਸਾਲ ਕਾਫੀ ਘੱਟ ਸੀਗੇ ਤੇ ਐਤਕੀ ਕਾਫੀ ਜ਼ਿਆਦਾ ਆਇਆ ਨਾ। ਤੇ ਪਿਛਲੇ ਸੀਗੇ, ਪਿਛਲੇ ਸਾਲ ਦੋ ਤਿੰਨ ਸੀਗੇ, ਤੇ ਇੱਥੇ ਜ਼ਿਆਦਾ ਖੜੇ ਵੀ ਨਾ ਹੋਵੋ, ਹੋ ਸਕਦਾ ਕਿਸੇ ਵੇਲੇ ਛਿੜ ਵੀ ਸਕਦੀਆਂ ਆ, ਹਨਾ। ਬਹੁਤ ਵੱਡੇ ਵੱਡੇ ਲੱਗੇ ਹੋਏ ਛੱਤੇ, ਸਾਰਿਆਂ ਦਾ ਧਿਆਨ ਡੂਮਣੇ ਵੱਲ ਹੀ ਆ। ਬਹੁਤ ਬੜਾ ਲਗਾ ਹੁਆ ਹੈ ਨਾ, ਬੜੇ ਬੜੇ ਡੂਮਣੇ ਆ। ਹਾਂ, ਤੇ ਇਹਨਾਂ ਨਾਲ ਛੇੜਖਾਨੀ ਨਹੀਂ ਕਰਨੀ ਤੇ ਨਾ ਇੱਥੇ। ਪਿਛਲੇ ਵਾਰੀ ਦੋ ਸੀਗੇ, ਇਨਕਰੀਜ਼ ਹੋ ਗਿਆ ਕਿ ਵੱਧ ਗਏ ਆ, ਵੱਧ ਗਏ ਆ।
ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ?
ਚੰਡੀਗੜ੍ਹ।
ਚੰਡੀਗੜ੍ਹੋਂ। ਪਹਿਲਾਂ ਵੀ ਆਏ ਜਾਂ ਫਸਟ ਟਾਈਮ?
ਚੌਥੀ ਪੰਜਵੀਂ ਵਾਰ।
ਵਾਓ, ਕਿਰਪਾ ਸੱਚੇ ਪਾਤਸ਼ਾਹ ਦੀ। ਚਲੋ ਬਹੁਤ ਵਧੀਆ ਜੀ। ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਅੱਛਾ।
ਆਨੰਦ ਆ ਰਿਹਾ ਨਾ?
ਹਾਂਜੀ।
ਦੁੱਖ ਤਕਲੀਫਾਂ ਕੱਟ ਐਨ ਮੁੱਕ ਜਾਂਦੀਆਂ ਬੰਦੇ ਨੂੰ, ਦੀਨ ਦੁਨੀਆ ਤੋਂ ਨਾ ਪਰੇ ਹੋ ਜਾਂਦਾ ਬੰਦਾ ਨਾ।
ਮੁੱਕ ਜਾਂਦੀਆਂ ਨਹੀਂ ਜਦੋਂ ਨਾ ਪਰ ਨਾ ਕੋਈ ਫੋਨ ਨਾ ਕੋਈ ਕੁਛ, ਆਰਾਮ ਨਾਲ।
ਹਾਂ, ਫੋਨ ਵਾਲੀ ਤਾਂ ਝੰਜਟ ਦਾ ਪਹਿਲਾਂ ਹੀ ਨੈਟ ਬੰਦ, ਇੰਟਰਨੈਟ ਬੰਦ ਆ।
ਨੈਟ ਬੰਦ, ਸਭ ਕੁਝ ਬੰਦ ਹੈ। ਮੈਂ ਤਾਂ ਕੱਢਦੀ ਨਹੀਂ ਫੋਨ।
ਹਾਂ ਹਾਂ, ਫੋਨ ਤਾਂ ਫਿਰ ਟੈਨਸ਼ਨ ਹੀ ਆ ਜੀ, ਇੱਥੇ ਆ ਕੇ ਵੀ ਫੋਨ ਆ ਗਏ ਫਿਰ ਲਿਵ ਲੱਗਦੀ ਨਹੀਂ ਗੀ, ਲਿਵ ਜੁੜਦੀ ਨਹੀਂ ਮਹਾਰਾਜ ਨਾਲ ਨਾ।
ਅੱਛਾ। ਤੇ ਕੀ ਫਾਇਦਾ? ਹੋਰ ਕੀ, ਵਾਹਿਗੁਰੂ ਵਾਹਿਗੁਰੂ ਕਰਦੇ ਰਹੀਦਾ, ਫੋਨ ਚਾਹੀਦਾ।
ਵਧੀਆ। ਹਾਂ, ਜਿੰਨਾ ਨਾਮ ਆਪਾਂ ਇੱਥੇ ਸਿਮਰਦੇ ਨਾ।
ਜਪੋ ਨਾ, ਕੋਈ ਹੋਰ ਕਿੱਥੇ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਵੀ ਨਾਲ ਆਪਣੇ।
ਨਹੀਂ, ਮੈਂ ਮੇਰੇ ਬੱਚੇ ਆ, ਪਰ ਉਹ ਪਿੱਛੇ ਆ ਰਹੇ ਨੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਜੀ?
ਹਾਂਜੀ, ਅਸੀਂ ਤੇ ਫਰੀਦਾਬਾਦ, ਦਿੱਲੀ।
ਫਰੀਦਾਬਾਦ, ਦਿੱਲੀ।
ਹਾਂਜੀ ਹਾਂਜੀ ਹਾਂਜੀ।
ਦਿੱਲੀੋਂ ਸੰਗਤ ਬਹੁਤ ਆਉਂਦੀ ਹੈ ਨਾ? ਦਿੱਲੀ ਤੋਂ, ਅੰਮ੍ਰਿਤਸਰ ਸਾਹਿਬ ਤੋਂ ਬਹੁਤ ਸੰਗਤ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਜੀ?
ਹਾਂਜੀ, ਬੇਟੀ ਹੈ।
ਅੱਛਾ, ਚਲੋ ਬਹੁਤ ਵਧੀਆ। ਪਹਿਲੀ ਵਾਰੀ ਅੱਗੇ ਵੀ ਆਉਂਦੇ?
ਨਹੀਂ, ਪਹਿਲੀ ਵਾਰੀ ਆਏ ਜੀ।
ਤੁਸੀਂ?
ਪਹਿਲੀ ਵਾਰੀ ਆਏ, ਬੇਟੀ ਹੈ।
ਬਾਰ-ਬਾਰ ਆਉਂਗੇ, ਇੰਨਾ ਆਨੰਦ ਆਊਗਾ ਨਾ, ਇਤਨਾ ਆਨੰਦ ਆਇਆ। ਹਿੰਦੀ ਬੋਲੋ, ਪੰਜਾਬੀ ਬੋਲੋ?
ਹਾਂਜੀ ਹਾਂਜੀ।
ਪੰਜਾਬੀ ਚ ਬੋਲਣਾ। ਮੈਂ ਕਿਹਾ ਇਤਨਾ ਆਨੰਦ ਆਊਗਾ ਨਾ ਜੀ ਕਿ ਬਾਰ-ਬਾਰ।
ਹਾਂਜੀ ਹਾਂਜੀ ਹਾਂਜੀ।
ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂਜੀ, ਵਾਹਿਗੁਰੂ।
ਠੀਕ ਹੈ, ਵਾਹਿਗੁਰੂ ਵਾਹਿਗੁਰੂ। ਤੇ ਡੂਮਣਾ ਜਿੱਥੇ ਲੱਗਾ ਉਹ ਤੋਂ ਥੋੜਾ ਜਿਹਾ ਅੱਗੇ ਜਾ ਕੇ ਇੱਥੇ ਵੀ ਚਾਹ ਦੀ ਦੁਕਾਨ ਹੈਗੀ ਆ, ਖਾਣ ਪੀਣ ਨੂੰ ਹੈਗਾ। ਤੇ ਭਰਾ ਸਾਡਾ ਫਿਰ ਜਿੱਥੇ ਪਿਛਲੇ ਸਾਲ ਮਿਲਿਆ ਸੀਗਾ, ਫਿਰ ਉੱਥੇ ਔਰ ਸੇਮ ਉਹੀ ਦੁਕਾਨ ਆ।
ਉਹੀ ਥਾਂ ਤੇ ਆਪਾਂ ਫੇਰ ਮਿਲੇ ਆ। ਸਭ ਕੁਝ ਉੱਥੇ ਸੀ, ਸਭ ਕੁਝ ਉੱਥੇ।
ਡੂਮਣੇ ਦੋ ਵੱਧ ਗਏ ਹੋਰ ਥੱਲੇ। ਪਿਛਲੇ ਸਾਲ ਦੋ ਸੀ, ਇਹ ਤਿੰਨ ਚਾਰ ਆ।
ਸੱਤ ਹੈ, ਸੱਤ ਹੈ।
ਹਾਂ, ਗਿਣ ਕੇ ਆਏ ਤੁਸੀਂ? ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਵੀ ਖਾਣਾ ਹੀ ਯਾਰ, ਹਨਾ। ਚਲੋ ਵਧੀਆ। ਤੇ ਪਹਿਲਾਂ ਸੰਗਤਾਂ ਇੱਥੇ ਕਰ ਰਹੀਆਂ ਰਾਮ ਰਾਮ ਧੁੰਗੀ ਸਟਾਪੇਜ ਆ ਇੱਥੇ, ਇੱਕੋ ਹੀ ਦੁਕਾਨ ਆ ਇੱਥੇ, ਤੇ ਅੱਗੇ ਜਾ ਕੇ ਫੇਰ ਆ ਜਾਣੀ ਆ। ਪਿਛਲੇ ਸਾਲ ਤਾਂ ਜਦੋਂ ਓਪਨ ਹੋਇਆ ਸੀ ਨਾ, ਤੇ ਚਾਹ ਵੀ ਆਪਾਂ ਆਪ ਬਣਾਈ ਸੀ ਜਾ ਕੇ, ਯਾਦ ਆ ਉੱਥੇ ਜਿੱਥੇ ਮੈਗੀ ਖਾਧੀ ਸੀਗੀ। ਤੇ ਸੰਗਤਾਂ 'ਚ ਉਤਸ਼ਾਹ ਦੇਖਿਓ ਬਣਦਾ। ਹਾਂਜੀ ਸੰਗਤ ਜੀ, ਕਿਹੜੀ ਜਗ੍ਹਾ ਤੋਂ?
ਆਪਾਂ ਦਿੱਲੀੋਂ।
ਦਿੱਲੀੋਂ। ਦਿੱਲੀ ਦੀ ਸੰਗਤ ਬਹੁਤ ਆ, ਅੰਮ੍ਰਿਤਸਰ ਤੋਂ, ਦਿੱਲੀ ਤੋਂ, ਤਰਨਤਾਰਨ ਤੋਂ, ਹੈ ਨਾ ਜੀ?
ਹਾਂ, ਇਸ ਵਾਰ ਤਾਂ ਦੇਖਣ ਨੂੰ ਮਿਲ ਰਹੀ ਕਾਫੀ ਸਾਰੀ। ਹਾਂ, ਕਾਫੀ ਹੈਗੀ ਹੈ ਇਸ ਵਾਰ।
ਚਲੋ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ।
ਤੁਸੀਂ ਕਿੱਧਰ ਹੋ?
ਮੈਂ ਵੀਰਾ ਜੀ ਜਲੰਧਰ ਡਿਸਟ੍ਰਿਕਟ ਜਲੰਧਰ, ਪਿੰਡ ਸਾਡਾ ਹੈਗਾ ਬਹਿਰਾਮ, ਭੋਗਪੁਰ ਦੇ ਲਾਗੇ।
ਜਲੰਧਰੋਂ, ਕਿਆ ਬਾਤ ਹੈ। ਬਹਿਰਾਮ।
ਤੁਸੀਂ ਜੀ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ। ਤੇ ਕਿੰਨਵੀਂ ਯਾਤਰਾ?
ਪਹਿਲੀ ਆ।
ਪਹਿਲੀ ਆ। ਵਧੀਆ ਲੱਗ ਰਿਹਾ? ਅਗਲੇ ਸਾਲ ਆਉਂਗੇ? ਚਲੋ ਬਹੁਤ ਵਧੀਆ।
ਨਹੀਂ ਨਹੀਂ, ਰੱਬ ਬੁਲਾਏਗਾ ਤੇ।
ਨਹੀਂ ਬੁਲਾਉਣਾ ਪਰਮਾਤਮਾ ਨੇ, ਤੁਹਾਡੀ ਇੱਛਾ ਚਾਹੀਦੀ ਆ। ਮਹਾਰਾਜ ਤਾਂ ਬਾਂਹ ਫੜ ਕੇ ਲਿਆਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣੇ ਤੋਂ ਅਸੀਂ।
ਲੁਧਿਆਣੇ ਤੋਂ।
ਹਾਂਜੀ, ਫਸਟ ਟਾਈਮ ਆਏ ਅਸੀਂ ਵੀ।
ਚਲੋ ਬਹੁਤ ਕਿਰਪਾ ਸੱਚੇ ਪਾਤਸ਼ਾਹ। ਫਸਟ ਟਾਈਮ ਆਏ ਆ। ਇੱਕ ਅਲੌਕਿਕ ਨਜ਼ਾਰਾ ਇੱਥੇ ਦਾ ਨਾ, ਆਨੰਦ ਆ। ਜਿੱਦਾਂ ਪੰਜਵੀਂ ਵਾਰੀ ਸਬੱਬ ਬਣਿਆ, ਚੌਥੀ ਵਾਰੀ ਹੇਮਕੁੰਟ ਸਾਹਿਬ ਜਾ ਰਹੇ ਆ ਤੇ ਪੰਜਵੀਂ ਵਾਰੀ ਇਸ ਧਰਤੀ ਤੇ ਆਉਣ ਦਾ ਸਬੱਬ ਬਣਿਆ ਨਾ। ਤੇ ਭਾਜੀ ਹਰ ਵਾਰ ਨਾ ਇੱਕ ਵੱਖਰਾ ਨਜ਼ਾਰਾ, ਵੱਖਰਾ ਆਨੰਦ ਆਉਂਦਾ ਹੈ। ਨਹੀਂ ਤਾਂ ਬੰਦੇ ਅੱਕ ਜਾਂਦੇ ਨਾ, ਇੱਕ ਦੋ ਵਾਰ ਚੱਲ ਜਾਈਏ, ਕਦੀ ਨਹੀਂ ਇਦਾਂ ਹੋਈ। ਮੈਂ 13 ਨੂੰ ਵੀ ਇੱਥੋਂ ਹੀ ਗਿਆ ਆ ਤੇ ਅਲੱਗ ਆ ਭਾਜੀ। ਔਰ ਪਹਾੜਾਂ 'ਚ ਪਹਿਲੀ ਪਹਿਲੀ ਵਾਰੀ ਮੈਂ ਡਰਦਾ ਹੁੰਦਾ ਸੀਗਾ।
ਉਹ ਤੇ ਭਾਜੀ ਉਹ ਪਰਮਾਤਮਾ ਹੀ ਦੇਣਾ ਭਾਜੀ, ਪਰਮਾਤਮਾ ਹੀ ਦੇਣਾ। ਤੁਸੀਂ ਵੀ ਲੁਧਿਆਣੇ ਤੋਂ? ਚਲੋ ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਸਾਡੇ ਸਿੰਘ ਸਾਹਿਬ ਬਹੁਤ ਚਿਰ ਤੋਂ ਮੈਂ ਦੇਖ ਰਿਹਾ ਸੀ ਅੱਗੇ ਪਿੱਛੇ ਅੱਗੇ ਪਿੱਛੇ ਹੋ ਰਹੇ ਸੀਗੇ ਅਸੀਂ, ਤਾਂ ਮੈਂ ਕਿਹਾ ਜਿੱਥੇ ਬਹਿੰਦੇ ਉੱਥੇ ਗੱਲ ਕਰਦੇ ਆ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਭਾਜੀ। ਆਜੋ ਜੀ, ਆਜੋ ਆਜੋ, ਬੈਠੋ ਜੀ, ਬੈਠੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ?
ਦਿੱਲੀੋਂ ਤੋਂ ਜੀ।
ਦਿੱਲੀੋਂ।
ਹਾਂਜੀ ਹਾਂਜੀ, ਦਿੱਲੀੋਂ ਤੋਂ ਜੀ।
ਤੇ ਦਾੜਾ ਬਹੁਤ ਸੋਹਣਾ ਪ੍ਰਕਾਸ਼ ਕੀਤਾ ਆ, ਮੈਨੂੰ ਵੀ ਕਹਿੰਦੇ, ਪਰ ਮੈਨੂੰ ਤੁਹਾਡਾ ਦਾੜਾ ਬਹੁਤ ਸੋਹਣਾ ਲੱਗਾ ਤੁਹਾਡੀ।
ਧੰਨਵਾਦ ਜੀ, ਧੰਨਵਾਦ। ਨਹੀਂ ਨਹੀਂ, ਤੁਹਾਡਾ ਵੀ ਬਹੁਤ ਸੋਹਣਾ ਜੀ, ਬਹੁਤ ਸੋਹਣਾ।
Thank you. ਓਕੇ ਜੀ। ਤੇ
ਇੱਥੇ ਜਿਹੜੀ ਪੋਜ਼ਿਟਿਵਿਟੀ ਹੈਗੀ ਹੈ, ਉਹ ਬਿਲਕੁਲ ਵੱਖਰੀ ਹੈ।
ਜੀ ਭਾਜੀ,
ਮੈਂ ਪਹਿਲੀ ਵਾਰ ਆਇਆ ਇੱਥੇ।
ਅੱਛਾ ਜੀ,
ਤੇ ਉੱਪਰੋਂ ਤੁਹਾਡੀ ਵੀ ਪੋਜ਼ਿਟਿਵਿਟੀ, ਆਨੰਦ ਇੱਥੇ ਮੌਸਮ ਦਾ ਵੀ ਆ ਗਿਆ ਤੇ ਤੁਹਾਡੇ ਨਾਲ ਰਹਿ ਕੇ ਵੀ ਆ ਗਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਪਰਮਾਤਮਾ ਦੀ ਆ ਭਾਜੀ।
ਕਿਆ ਬਾਤ ਹੈ।
ਤੁਸੀਂ ਨਾ, ਮੈਂ ਪਿਛਲੀ ਵਾਰੀ ਜਦੋਂ ਆਇਆ ਸੀਗਾ, ਜਦੋਂ ਵੀ ਆਉਂਦਾ ਆ, ਜਦੋਂ ਤੁਹਾਨੂੰ ਕਿਤੇ ਲੱਗਾ ਵੀ ਤੁਸੀਂ ਥੋੜਾ ਥਕਾਵਟ ਮਹਿਸੂਸ ਕਰਦੇ ਆ, ਸੱਚੇ ਮਨ ਨਾਲ ਇੱਕ ਵਾਰੀ ਤੁਸੀਂ ਵਾਹਿਗੁਰੂ ਕਹੋਗੇ ਨਾ ਮਨ ਚੋਂ, ਤੇ ਭਾਜੀ ਤੁਹਾਨੂੰ ਬਲੀਵ ਕਰਿਓ ਵੀ ਤੁਹਾਡੀ ਥਕਾਵਟ ਕਿੱਥੇ ਜਾਊਗੀ ਪਤਾ ਨਹੀਂ ਲੱਗੂਗਾ।
ਹਾਂਜੀ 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 ਹਾਂਜੀ, ਹੂੰ ਹੂੰ,
ਇਹ ਪ੍ਰੈਕਟੀਕਲੀ ਆ ਭਾਜੀ, ਸੱਚੀ ਗੱਲ ਆ, ਪਰਖੀ ਹੋਏ।
ਬਿਲਕੁਲ ਠੀਕ, ਬਿਲਕੁਲ ਠੀਕ ਗੱਲ ਹੈ ਜੀ।
ਇਹ ਕਹਿੰਦੇ ਆ ਵੀ ਜਦੋਂ ਆਪਾਂ ਯਾਤਰਾ ਤੇ ਤੁਰਦੇ ਆ ਨਾ, ਮਹਾਰਾਜ ਸਾਡੇ ਅੰਗ ਸੰਗ ਸਹਾਈ ਹੋ ਜਾਂਦੇ ਉੱਥੋਂ ਹੀ ਨਾਲੋਂ ਨਾਲ, ਤੇ ਯਾਤਰਾ ਉਹ ਕਰਵਾਉਂਦੇ, ਅਸੀਂ ਨਹੀਂ ਕਰਦੇ, ਹਨਾ।
ਹੂੰ ਹੂੰ ਹੂੰ, ਸਹੀ ਗੱਲ ਹੈ ਜੀ, ਬਿਲਕੁਲ ਟੌਪ ਦੀ ਗੱਲ ਹੈ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਇਹ ਲਓ ਜੀ, ਚਾਹ ਛਕੋ, ਛਕੋ ਛਕੋ।
ਚੱਕ ਚੱਕ ਇਹ ਕੀ ਸ਼ੁਭ ਨਾਮ ਆਪਣਾ?
ਅਵਿਨਾਸ਼ ਸਿੰਘ।
ਅਵਿਨਾਸ਼।
ਹਾਂਜੀ
ਤੇ ਬਹੁਤ ਵਧੀਆ ਲੱਗਾ ਵੀਰਾ ਅਵਿਨਾਸ਼ ਸਿੰਘ ਨੂੰ ਮਿਲ ਕੇ, ਦਿੱਲੀ ਤੋਂ ਮੇਰਾ ਭਰਾ।
ਹਾਂਜੀ, ਧੰਨਵਾਦ ਜੀ।
ਤੇ ਮਨੀ ਤੂੰ ਨਹੀਂ ਆਇਆ ਐਤਕੀ, ਦੇਖ ਲਾ ਅਵਿਨਾਸ਼ ਭਾਈ ਨੇ ਤੁਹਾਡੀ ਕਮੀ ਪੂਰੀ ਕਰ ਦਿੱਤੀ ਆ। ਪਿਛਲੇ ਦੀ ਮਨੀ ਬਾਈ ਆ ਆਪਣਾ ਦਿੱਲੀ ਤੇ, ਤੇ ਉਹ ਮਿਲਿਆ ਸੀ ਐਤਕੀ, ਉਹ ਆਇਆ ਨਹੀਂ, ਆਊਗਾ ਸ਼ਾਇਦ ਆ ਜਾਏਗਾ ਨਾ।
ਅੱਛਾ ਜੀ, ਅੱਛਾ ਜੀ, ਠੀਕ ਹੈ। ਕਿੱਥੇ ਰਹਿੰਦੇ ਹੋ ਦਿੱਲੀ 'ਚ, ਕਿੱਥੇ ਰਹਿੰਦੇ ਹੋ?
ਮੈਨੂੰ ਹੁਣ ਪਤਾ ਨਹੀਂ, ਮੈਂ ਦੱਸੂਗਾ, ਮੈਂ ਲਿਖਿਆ ਹੋਣਾ ਮੇਰੇ ਤੋਂ।
ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਓਕੇ ਜੀ, ਮਿਲਦੇ ਹਾਂ।
ਤੇ ਹਾਂਜੀ ਖਾਲਸਾ ਜੀ,
ਬਹੁਤ ਨਜ਼ਾਰਾ ਆ ਰਿਹਾ।
ਕੌਣ ਯਾਰ ਆ ਰਿਹਾ?
ਤੀਸਰੀ ਉਹਦੀ ਆ ਗਏ ਆ ਤੇ ਜਦੋਂ ਆਈਦਾ ਉਦੋਂ ਅਲੱਗ ਹੀ ਨਜ਼ਾਰਾ ਆਉਂਦਾ।
ਚਲੋ ਵਧੀਆ, ਲਾਗੇ ਆਨੰਦ ਆਉਣ ਲੱਗੇ। ਵਾਹਿਗੁਰੂ ਜੀ। ਹਾਂਜੀ, ਕਿੱਥੋਂ, ਕਿਹੜੀ ਜਗ੍ਹਾ ਤੋਂ?
ਪਟਿਆਲਾ ਜੀ।
ਪਟਿਆਲਾ। ਕਿੱਦਾਂ ਲੱਗ ਰਿਹਾ, ਕਿੱਦਾਂ ਮਹਿਸੂਸ ਹੋ ਰਿਹਾ ਆਨੰਦ? ਔਰ ਕਪਾੜ ਖੋਲ ਰਹੇ ਆ ਆਪਾਂ, ਉਹਦਾ ਹਿੱਸਾ ਬਣੇ ਆ ਨਾ। ਜਦੋਂ ਨਗਰ ਕੀਰਤਨ ਚੱਲਿਆ ਪੰਜਾਂ ਪਿਆਰੇ ਦੀ ਅਗਵਾਈ ਦੇ ਵਿੱਚ, ਉਦੋਂ ਨਾਲ ਹੀ ਸੀਗੇ?
ਨਹੀਂ
ਨਾਲ ਨਹੀਂ ਸੀਗੇ, ਉਹ ਦੇਖਿਆ ਨਹੀਂ ਤੁਸੀਂ?
ਲੈ ਹੁਣ ਮੈਨੂੰ ਥੋੜੀ
ਚਲੋ ਮੇਰੇ ਚੈਨਲ ਤੇ ਦੇਖਿਓ ਜਾ ਕੇ ਸਾਰਾ ਅਲੌਕਿਕ ਨਜ਼ਾਰਾ, ਪੰਜਾਂ ਪਿਆਰੇ ਦੀ ਅਗਵਾਈ ਦੇ ਵਿੱਚ ਆਉਂਦਾ ਥੱਲਿਓਂ ਨਗਰ ਕੀਰਤਨ, ਕਿਆ ਆਨੰਦ ਆਉਂਦਾ ਜੀ। ਬਹੁਤ ਵਧੀਆ ਭਾਜੀ। ਤੇ ਇਹ ਸਾਡੇ ਵੀਰੇ ਆਜੋ ਬਰਬਰੀ ਲੰਡਨ ਵਾਲਿਓ।
ਸ਼ਾਹੀ, ਕੀ ਕਰੀ ਜਾਂਦੇ ਹੋ?
ਤੇ ਸੰਗਤ ਜੀ, ਸੰਗਤਾਂ ਆਰਾਮ ਕਰ ਰਹੀਆਂ ਆ ਮੱਠੀ ਮੱਠੀ ਛਾਂ ਦੇ ਵਿੱਚ। ਤੇ ਕਿਹੜੀ ਜਗ੍ਹਾ ਤੋਂ?
ਮਾਨਸਾ। ਵਧੀਆ ਜੀ।
ਉੱਚੀ ਬੋਲ, ਮਾਈਕ ਨਹੀਂ ਲਾਇਆ ਮੈਂ।
ਆਪਾਂ ਭਾਈ ਪਿਛਲੀ ਵਾਰ ਵੀ ਮਿਲੇ ਸੀਗੇ ਇੱਥੇ।
ਤੇ ਇਹ ਭਰਾ ਮੇਰਾ ਪਿਛਲੀ ਵਾਰ ਵੀ ਆਪਾਂ ਟੱਕਰੇ ਸੀਗੇ, ਵੀਰੇ ਨੇ ਮੈਨੂੰ ਪਛਾਣ ਲਿਆ।
ਹਾਂਜੀ
Thank you ਮੇਰਾ ਭਰਾ ਤੇਰਾ ਬਹੁਤ ਬਹੁਤ।
ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਇਸ ਵੇਲੇ ਨਾ ਉਹਦੇ ਦਰ ਤੇ ਵੀ ਸਾਰੇ ਸੇਵਾਦਾਰ ਹੀ ਆ, ਉਹਦੇ ਪੈਰਾਂ ਦੀ ਧੂੜ ਆ ਅਸੀਂ ਨਾ, ਉਹਦੇ ਵੀ ਬਰਾਬਰ ਨਹੀਂ ਗਏ ਹਨਾ, ਇਹਦਾ ਸੇਵਾਦਾਰ ਆ ਇਹ।
ਹਾਂਜੀ ਹਾਂਜੀ ਬਾਈ ਜੀ ਬਾਈ, ਉਹੀ ਲਈ ਆਉਂਦਾ ਬਈ ਆਪਾਂ ਨੂੰ ਇੱਥੇ। ਹਾਂ, ਇਹ ਤਾਂ ਹੈ ਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ?
ਮਾਨਸਾ।
ਮਾਨਸਾ ਨਾ।
ਹਾਂਜੀ,
ਚਲੋ ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਆਓ ਚੱਲੀਏ ਫਿਰ, ਠੀਕ ਆ।
ਮਿਲਦੇ ਬਈ ਆ ਕੇ, ਰੈਸਟ ਕਰਦੇ। ਹਾਂਜੀ,
ਤੇ ਪਿਛਲੀ ਵਾਰੀ ਪਹਿਲੇ ਦਿਨ ਹੀ ਆਏ ਸੀ ਤੁਸੀਂ ਨਾ, ਬਹੁਤ ਵਧੀਆ ਮੇਰਾ ਭਰਾ।
ਪਹਿਲੇ ਦਿਨ ਹੀ ਮਿਲੇ ਸੀ ਆਪਾਂ ਵੀ ਬਈ।
ਆਜੋ ਆਜੋ ਆਜੋ।
ਆ ਗਏ ਬਈ, ਆ ਗਏ।
ਚੈਨਲ ਕੀਤਾ ਸਬਸਕ੍ਰਾਈਬ?
ਹਾਂ ਬਈ, ਹਾਂ ਹਾਂ, ਆਪ ਵੀ ਪਹਿਲਾਂ ਵੀ ਕਿਤੇ ਗਏ ਸੀ ਮੇਰੇ ਨਾਲ ਨਾਲ।
ਦੇਖਦਾ ਹੁੰਦਾ ਵੀਡੀਓ? ਗੁਜਰਾਤ ਗਿਆ ਸੀਗਾ।
ਹਾਂ ਹਾਂ,
ਚਲੋ ਠੀਕ ਆ ਮੇਰਾ ਭਰਾ, ਓਕੇ। ਤੇ ਪਿਛਲੇ ਸਾਲ ਜਿਹੜੀ ਇਹ ਦੁਕਾਨ ਤੁਸੀਂ ਦੇਖ ਰਹੇ ਆ ਬਣੀ ਆ, ਤੇ ਇੱਥੇ ਦੁਕਾਨ ਇਹਨੇ ਓਪਨ ਹੀ ਕੀਤੀ ਸੀਗੀ ਉਦਣ, ਤੇ ਨਾ ਇਹਦੇ ਕੋਲ ਚਾਹ ਸੀਗੀ ਤੇ ਨਾ ਹੀ ਉਦੋਂ ਇਹਦੇ ਕੋਲ ਸੀਗੀਆਂ ਦੂਜੀਆਂ, ਕਿਆ ਬੋਲਦੇ ਉਹ, ਮੈਗੀ ਸੀਗੀ ਨਾ। ਫਿਰ ਦਿੱਲੀ ਵਾਲੀ ਸੰਗਤ ਸੀ ਤਾਂ ਉਹਨੇ ਫਿਰ ਚਣੇ ਖਿਲਾਏ ਸੀਗੇ, ਤੇ ਚਣੇ ਖਾ ਕੇ ਤਾਂ ਫਿਰ ਜਲ ਛਕਿਆ ਸੀਗਾ ਇੱਥੇ ਨਾ। ਤੇ ਉਹ ਯਾਦਾਂ ਪਿਛਲੇ ਸਾਲ ਦੀ ਯਾਤਰਾ ਦੀਆਂ ਤਾਜ਼ੀਆਂ ਹੋ ਗਈਆਂ। ਸਿੰਘ ਵੀ ਮਿਲੇ ਮਾਨਸੇ ਵਾਲੇ। ਚਲੋ ਕਿਰਪਾ ਸੱਚੇ ਪਾਤਸ਼ਾਹ ਦੀ, ਮਹਾਰਾਜ ਦੀ ਕਿਰਪਾ, ਹੁਣੇ ਪਛਾਣ ਦਿੱਤੀ ਆ ਉਹਦੇ ਦਰ ਦੇ ਸੇਵਾਦਾਰ। ਹਾਂਜੀ ਸੰਗਤ ਜੀ, ਤੇ ਹੁਣ ਕੁਛ ਛਕ ਲਿਆ ਜਾਵੇ, ਭੁੱਖ ਲੱਗ ਗਈ ਆ, ਪਰੌਂਠੇ ਛਕਾਂਗੇ ਇੱਥੇ। ਤੇ ਵਾਹਿਗੁਰੂ, ਮੱਠੀ ਮੱਠੀ ਧੁੱਪ, ਬਹੁਤ ਹੀ ਆਨੰਦ ਆ ਰਿਹਾ ਆ। ਤੇ ਤਕਰੀਬਨ ਆਪਾਂ ਹੈਲੀਪੈਡ ਦੇ ਲਾਗੇ ਪਹੁੰਚ ਚੱਲੇ ਆ, ਤੇ ਉਸ ਤੋਂ ਪਹਿਲਾਂ ਜਿੱਥੇ ਪਿਛਲੇ ਸਾਲ ਰੁਕੇ ਸੀ ਉੱਥੇ ਪਰੌਂਠੇ ਛਕਾਂਗੇ। ਤੇ ਉਹੀ ਬੰਦਾ, ਕੀ ਹਾਲ ਆ? बढ़िया। तो एक ਆਪਾਂ ਰੇਟ ਮੈਂਸ਼ਨ कर दिए दोबारा, नए साल वाले, वैसे तो पुराने वाले रेट हो गए। पानी की बोतल कितने की है? 50 वाली है ना।
50 वाली थी।
तो ये जो 20 ठंडे वाली बोतल है, ये कितने की है?
हाँ, 50।
ये 40 की, 50 की?
50 की।
50 की है, 20 वाली 50 की है ना।
हाँ।
तो मैगी 70 की?
50।
मैगी
वो वाले फ्राई करके।
फ्राई करके कितने की?
हाँ, 60 की।
60 की। 10 रुपये सस्ता हो गया पिछले साल से।
हाँ।
चल बहुत बढ़िया। ਇੱਥੇ ਦਾ ਰੇਟ ਹੈ ਜੀ।
वो खुले
ਤੇ ਪਰੌਂਠੇ ਦਾ ਕੀ ਰੇਟ ਆ? ਪਰੌਂਠੇ ਦਾ,
परोठे का मेरे को पता नहीं, उनको पता होगा।
ਉਹ ਪਰੌਂਠੇ ਦਾ ਕੀ ਰੇਟ ਆ? ਪਰੌਂਠੇ ਦਾ ਕੀ ਰੇਟ ਹੈ? ਹਾਂ, 70, 70 ਰੁਪਏ। ਤੇ 70 ਰੁਪਏ ਦਾ ਪਰੌਂਠਾ ਬਣਾ ਕੇ ਦਿੰਦਾ ਇਹ ਵਾਲਾ। ਤੋ ਵਧੀਆ ਪਰੌਂਠੇ ਥੋੜੇ ਖਾਣੇ ਆ, ਜ਼ਿਆਦਾ ਖਾ ਕੇ ਫਿਰ ਤੁਰ ਨਹੀਂ ਹੁੰਦਾ।
आपके पास खुले हैं 500।
ਦੇਖ ਲੈ ਤੂੰ ਨਹੀਂ ਹੁਣੇ 50 ਤੇਰੇ ਕੋਈ 500 का दूंगा ਮੈਂ। ਵਾਹਿਗੁਰੂ। ਤੱਕ ਪਰੌਂਠੇ ਬਣਦੇ ਆ ਤੇ ਆਪਾਂ ਕਰਦੇ ਆ ਸ਼ੂਟ। ਤੇ ਬਹੁਤ ਹੀ ਵਧੀਆ ਵਿਊ ਹੈ ਇੱਥੇ। ਆਪਾਂ ਤਕਰੀਬਨ ਉੱਚੀ ਜਿਹੀ ਜਗ੍ਹਾ ਤੇ ਖੜੇ ਤੇ ਇੱਥੋਂ ਸਾਰੇ ਸੰਗਤ ਥੱਲਿਓਂ ਆ ਰਹੀ ਜਿਹੜੀ ਉਹ ਨਜ਼ਰ ਆ ਰਹੀ ਆ। ਆਜੋ ਖਾਲਸਾ ਜੀ, ਪਰੌਂਠਾ ਛਕ ਲਓ। ਹੈਲੀਪੈਡ ਤੋਂ ਬਿਲਕੁਲ ਲਾਗੇ ਖੜੇ, ਹੈਲੀਪੈਡ ਤੋਂ ਪਹਿਲਾਂ ਜਿਹੜੇ ਢਾਬੇ ਆਉਂਦੇ ਆ। ਤੇ ਸਿੰਘ ਸਾਹਿਬ ਆ ਗਏ ਨਾ ਫਿਰ।
ਹਾਂਜੀ ਹਾਂਜੀ ਸਰ, ਆ ਗਏ ਜੀ।
ਅਸੀਂ ਕਈ ਚਿਰ ਤੋਂ ਅੱਗੜ ਪਿੱਛੜ ਅੱਗੜ ਪਿੱਛੜ ਸੀਗੇ। ਛਕਣਾ ਪਰੌਂਠਾ?
ਨਾ ਨਾ, ਮਿਹਰਬਾਨੀ ਜੀ।
ਚਲੋ ਕਿਰਪਾ। ਤੇ ਕਿਆ ਆਨੰਦ ਆ ਬਾਬਿਓ, ਦੇਖਿਓ ਹੀ ਬਣਦਾ ਆ। ਤੇ ਸੰਗਤਾਂ 'ਚ ਉਤਸ਼ਾਹ ਜਿਹੜਾ ਨਾ ਭਾਜੀ, ਕਿਆ ਬਾਤ, ਛੋਟੇ ਛੋਟੇ ਬੱਚੇ ਭਾਜੀ ਨਾ।
ਬਹੁਤ ਜ਼ਿਆਦਾ ਇਸ ਵਾਰ ਬਹੁਤ ਜ਼ਿਆਦਾ ਰਸ਼ ਅੱਗੇ ਨਾਲੋਂ।
ਤੇ ਚਲੋ ਹੋਣਾ ਵੀ ਚਾਹੀਦਾ, ਸੰਗਤ ਵੱਧ ਚੜ੍ਹ ਕੇ ਆਉਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ
ਤੇ ਛੋਟੇ ਛੋਟੇ ਬੱਚੇ, ਬਜ਼ੁਰਗ, ਕਿਆ ਉਤਸ਼ਾਹ ਆ ਮਹਾਰਾਜ ਯਾਰ।
ਹਾਂਜੀ,
ਦੇਖ, ਮਹਾਰਾਜ ਦੀ ਕਿਰਪਾ ਆ।
ਬਿਲਕੁਲ ਜੀ, ਇਹ ਤਾਂ ਹੈ ਜੀ।
ਆਂਟੀ ਜੀ ਮਿਲੇ ਮੈਨੂੰ ਇੱਕ 65 70 ਸਾਲ ਦੇ ਆ, ਤੇ ਉਹ ਪੈਦਲ ਆ ਰਹੇ, ਕਹਿੰਦੇ ਘੋੜਾ ਵੀ ਨਹੀਂ ਕਰਨਾ।
ਹਾਂਜੀ, ਨਹੀਂ ਨਹੀਂ, ਬਿਲਕੁਲ ਹੀ ਸਹੀ ਗੱਲ ਹੈ ਜੀ।
ਹਾਂ, ਹਾਂਜੀ, ਪਰੌਂਠੇ ਬਹੁਤ ਸਵਾਦ ਬਣਾਏ ਆ ਇਹਨੇ। ਆਲੂ, ਪਿਆਜ਼।
आलू है उसमें, प्याज है, मिर्ची होगी।
ਬਹੁਤ ਟੇਸਟੀ ਆ।
लहसुन भी होगा हल्का।
ਤੇ
टेस्टी है।
ਬਹੁਤ ਟੇਸਟੀ ਆ, ਬਹੁਤ ਟੇਸਟੀ ਆ। ਭੁੱਖ ਬਹੁਤ ਲੱਗੀ ਸੀ। ਪਿੱਛੇ ਵੀਰਾ ਇੱਕ, ਉਹਦੀ ਸਿਹਤ ਥੋੜੀ ਜਿਹੀ ਖਰਾਬ ਹੋ ਗਈ ਸੀਗੀ ਤੇ ਕਾਰਨ ਇਹ ਰਿਹਾ ਵੀ ਜਦੋਂ ਪਿੱਛੋਂ ਆਏ ਆ ਉਹ ਤੇ ਯਕਦਮ ਸ਼ੂ ਲਾ ਕੇ ਤੇ ਠੰਡੇ ਪਾਣੀ ਦੇ ਵਿੱਚ ਜਿਹੜੇ ਰਿਵਰ ਵਗਦੀ ਉਹ ਚ ਪੈਰ ਪੂਰ ਪਾਤੇ ਤੇ ਉਹਦੇ ਨਾਲ ਥੋੜਾ ਜਿਹਾ ਸਿਹਤ ਖਰਾਬ ਹੋ ਗਈ ਭਰਾ ਦੀ। ਤੇ ਵੀ ਇਹ ਵੀ ਚੀਜ਼ਾਂ ਦੀ ਪ੍ਰੀਕਾਸ਼ਨ ਰੱਖਣੀ ਚਾਹੀਦੀ ਸਾਨੂੰ, ਹਨਾ, ਕਿਉਂਕਿ ਆਪਣਾ ਉਧਰ 44 ਆ ਟੈਂਪਰੇਚਰ ਤੇ ਇੱਥੇ ਹੈਗਾ ਮੇਰੇ ਖਿਆਲ 10 ਕੁ, ਇੰਨਾ ਕੁ ਹੋਣਾ। ਤੇ ਵੈਦਰ ਦਾ ਬਹੁਤ ਫਰਕ ਆ, ਕਰਕੇ ਧਿਆਨ ਰੱਖੋ ਸਿਹਤ ਦਾ ਤੇ ਮਾੜਾ ਮੋਟਾ ਟੈਬਲੇਟ ਲੈ ਕੇ ਆਓ ਥੋੜੀਆਂ ਬਹੁਤੀਆਂ ਨਾਲ ਨਾ, ਜ਼ਰੂਰੀ ਜਿਹੜੀਆਂ ਹੁੰਦੀਆਂ ਆ। ਤੇ ਬਾਕੀ ਜੀ ਹੁਣ ਆਪਾਂ ਪਹੁੰਚ ਗਏ ਹਾਂ ਜਿੱਥੇ ਪਹਿਲਾ ਗਲੇਸ਼ੀਅਰ ਸੀਗਾ ਤੇ ਪਿਛਲੀ ਵਾਰੀ ਆ ਗਲੇਸ਼ੀਅਰ ਇੱਥੇ ਤੱਕ ਸੀਗਾ ਤੇ ਹੁਣ ਬਹੁਤ ਘੱਟ ਆ ਅੱਗੇ ਨਾਲੋਂ ਬਰਫ਼। ਚਲੋ ਇਹਦੇ ਲਈ ਇੱਕ ਤਾਂ ਵਧੀਆ ਖਬਰ ਆ ਵੀ ਸੰਗਤਾਂ ਬਹੁਤ ਹੀ ਪਿਆਰ ਨਾਲ ਦਰਸ਼ਨ ਮੇਲੇ ਕਰ ਸਕਣਗੀਆਂ। ਗੋਬਿੰਦ ਧਾਮ ਤੱਕ ਦਾ ਜਿਹੜਾ ਵੀਡੀਓ ਆ ਮੈਂ ਸ਼ੂਟ ਕਰਕੇ ਅੱਜ ਜੇ ਉੱਥੇ ਇੰਟਰਨੈਟ ਹੋਇਆ ਤਾਂ ਮੈਂ ਪਾ ਦੂੰਗਾ। ਤੇ ਪਿਛਲੇ ਸਾਲ ਆ ਜਿਹੜਾ ਇੱਥੇ ਤੱਕ ਸੀਗਾ ਗਲੇਸ਼ੀਅਰ ਤੇ ਹੁਣ ਬਿਲਕੁਲ ਉੱਪਰ ਤੱਕ ਆ, ਨਾ ਮਾਤਰ ਆ, ਬਹੁਤ ਘੱਟ ਆ ਨਾ। ਤੇ ਆਪਾਂ ਪਹੁੰਚ ਗਏ ਜੀ ਗੋਬਿੰਦ ਧਾਮ ਦੇ ਹੈਲੀਪੈਡ ਤੇ। ਤੇ ਇਹ ਗੋਬਿੰਦ ਧਾਮ ਦਾ ਹੈਲੀਪੈਡ ਆ ਤੇ ਤੁਸੀਂ ਦੇਖ ਸਕਦੇ ਆ। ਤੇ ਸਾਹਮਣੇ ਆ ਜਿਹੜੇ ਦਰਖਤ ਦੀ ਤੇ ਇਹਦੀ ਬੈਕ ਸਾਈਡ ਗੋਬਿੰਦ ਧਾਮ। ਤੇ ਕੱਲ ਨੂੰ ਆਪਾਂ ਇੱਥੋਂ ਯਾਤਰਾ ਆਰੰਭ ਕਰਾਂਗੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ। ਜਦੋਂ ਤੁਸੀਂ ਇੱਥੇ ਹੈਲੀਪੈਡ ਦੇ ਬਿਲਕੁਲ ਲਾਗੇ ਆ ਜਾਂਦੇ ਤਾਂ ਇੱਥੇ ਦਾ ਜਿਹੜਾ ਨਜ਼ਾਰਾ ਬਹੁਤ ਹੀ ਵਧੀਆ ਔਰ ਬਹੁਤ ਖੁੱਲਾ ਜਿਹਾ ਹੋ ਜਾਂਦਾ ਇੱਥੇ ਆ ਕੇ ਨਾ। ਤੇ ਉਹ ਸਾਹਮਣੇ ਟੈਂਟ ਵੀ ਲੱਗੇ ਹੋਇਆ ਇੱਥੇ। ਤੇ ਇਧਰਲੀ ਸਾਈਡ ਦੇਖੋਗੇ ਤਾਂ ਤੁਹਾਨੂੰ ਗਲੇਸ਼ੀਅਰ ਦੂਰ ਰਿਵਰ ਦੀ ਦੂਸਰੀ ਸਾਈਡ ਗਲੇਸ਼ੀਅਰ। ਬਰਫ਼ ਹੈ ਪਰ ਅੱਗੇ ਨਾਲੋਂ ਬਹੁਤ ਘੱਟ ਆ। ਜਿੱਦਾਂ ਪਿਛਲੇ ਸਾਲ ਤਾਂ ਸੀਗੀ 15-15 ਫੁੱਟ ਬਰਫ਼ ਸੀਗੀ, 10 ਤੋਂ 15 ਫੁੱਟ ਨਾ, ਉਹਦੇ ਵਿੱਚ ਦੀ ਲੰਘ ਕੇ ਸੰਗਤਾਂ ਗਈਆਂ ਸੀ। ਤੇ ਐਤਕੀ ਕਹਿੰਦੇ ਘੱਟ ਆ ਪਿਛਲੀ ਵਾਰ ਨਾਲੋਂ। ਤੇ ਬਾਕੀ ਦਰਸ਼ਨ ਕਰਦੇ ਆ ਜਾ ਕੇ। ਸੰਗਤਾਂ ਹੈਲੀਪੈਡ ਤੇ ਲਾਗੇ ਆ ਕੇ ਬਹੁਤ ਹੀ ਬਹੁਤ ਵਧੀਆ ਵਿਊ ਆ, ਖੁੱਲਾ ਡੁੱਲਾ। ਤੇ ਇੱਥੇ ਸਾਰੀਆਂ ਆਰਾਮ ਤੇ। ਬਹੁਤ ਵਧੀਆ ਖਾਲਸਾ ਜੀ। ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਦੋ ਹੈਲੀਪੈਡ ਆ, ਕਨਫਰਮ ਨਹੀਂ ਸੀ ਵੀ ਕਿੱਥੋਂ ਹੈਲੀਕਾਪਟਰ ਉਡੂਗਾ ਜਾਂ ਕਿਹੜਾ ਹੈਲੀਪੈਡ ਯੂਜ਼ ਕਰੂਗਾ, ਪਰ ਇੱਥੋਂ ਮੈਂ ਪਤਾ ਕੀਤਾ, ਇਹਨਾਂ ਨੇ ਅੰਦਰ ਤਾਂ ਨਹੀਂ ਜਾਣ ਦਿੱਤਾ ਹੈਲੀਪੈਡ ਦੇ। ਤੇ ਇੱਥੇ ਮੈਡਮ ਸੀਗੇ ਹੈਲੀਪੈਡ ਤੇ ਇੱਕ, ਤੇ ਉਹ ਕਹਿ ਰਹੇ ਸੀ ਵੀ ਪਵਨ ਹੰਸ ਦਾ ਜਿਹੜਾ ਨਾ ਹੈਲੀਕਾਪਟਰ ਆ ਉਹ ਆਇਆ, ਇੱਕ ਗੇੜਾ ਲਗਾ ਗਏ ਆ। ਤੇ ਕਿਹੜੇ ਹੈਲੀਪੈਡ ਤੋਂ ਆਏ ਆ ਇਹ ਨਹੀਂ ਕਲੀਅਰ ਕੀਤਾ ਨਾ। ਦੋ ਹੈਲੀਪੈਡ ਆ, ਚਲੋ ਪਤਾ ਲੱਗ ਜਾਊਗਾ। ਕੱਲ ਤੋਂ ਸੇਵਾ ਸਟਾਰਟ ਆ ਹੈਲੀਕਾਪਟਰ ਦੀ ਤੇ ਲੇਟੈਸਟ ਅਪਡੇਟ ਇਹ ਹੈਗੀ ਆ ਜੀ। ਤੇ ਆਜੋ ਚੱਲਦੇ ਹਾਂ ਜੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨਾਂ ਨੂੰ ਜਾ ਰਹੇ ਹਾਂ। ਰਾਹ ਦੇ ਵਿੱਚ ਪਹਿਲਾ ਪੜਾਅ ਆਊਗਾ ਜੀ ਗੋਬਿੰਦ ਧਾਮ, ਤੇ ਘਾਂਗਰੀਆਂ ਪਹੁੰਚ ਚੱਲੇ ਆ, ਪਹੁੰਚ ਗਏ ਆ। ਸਾਹਮਣੇ ਗੋਬਿੰਦ ਧਾਮ ਜੀ, ਤੇ ਇੱਥੇ ਰਾਤ ਰੁਕਾਂਗੇ ਤੇ ਸਵੇਰੇ ਯਾਤਰਾ ਆਰੰਭ ਕਰਾਂਗੇ ਹੇਮਕੁੰਟ ਸਾਹਿਬ ਜੀ ਦੀ। ਤੇ ਕੱਲ 25 ਮਈ ਆ ਤੇ ਕੱਲ ਨੂੰ ਕਪਾੜ ਖੁੱਲਣਗੇ ਗੁਰਦੁਆਰਾ ਸਾਹਿਬ ਜੀ ਦੇ ਤੇ ਦਰਸ਼ਨ ਮੇਲੇ ਕਰਾਂਗੇ। ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਜਥਾ ਚੱਲੇਗਾ ਜੀ। ਘਾਂਗਰੀਆਂ ਪਹੁੰਚ ਗਏ ਜੀ ਤੇ ਇੱਥੇ ਵੈਲੀ ਆਫ ਫਲਾਵਰ, ਫੁੱਲਾਂ ਦੀ ਘਾਟੀ 4 ਕਿਲੋਮੀਟਰ ਤੇ ਜਿਹੜੀ ਖੁੱਲੂਗੀ ਜੂਨ ਦੇ ਵਿੱਚ। ਹੁਣ ਨਹੀਂ ਜਾ ਹੋਣਾ ਕਿਉਂਕਿ ਬਰਫ਼ ਬਹੁਤ ਹੁੰਦੀ ਹੈ ਇਸ ਵੇਲੇ ਉੱਥੇ, ਤੇ ਜੂਨ ਦੇ ਵਿੱਚ ਫੁੱਲ ਵੀ ਖਿੜ ਜਾਂਦੇ ਆ ਤੇ ਰਸਤਾ ਵੀ ਬਹੁਤ ਵਧੀਆ ਹੋ ਜਾਂਦਾ। ਪਰਮਿਸ਼ਨ ਲੈਣੀ ਪੈਂਦੀ ਉਹਦੇ ਲਈ ਵੀ। ਕੋਸ਼ਿਸ਼ ਕਰਾਂਗੇ ਵੀ ਜਿਹੜਾ ਉੱਥੇ ਦਾ ਵਿਊ ਆ, ਪੁਆਇੰਟ ਆ ਮੇਨ, ਜਿੱਥੋਂ ਆਪਾਂ ਟਰਨ ਲੈਣਾ ਹੈ, ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਗੋਬਿੰਦ ਧਾਮ ਪਹੁੰਚ ਗਏ ਤੇ ਬਹੁਤ ਹੀ ਵਧੀਆ ਰਸਤਾ ਪੈਦਲ ਤੁਰਨ ਲਈ ਵੀ ਤੇ ਘੋੜਿਆਂ ਲਈ ਵੀ, ਤੇ ਲੱਗਾ ਹੀ ਨਹੀਂ ਕਿਤੇ ਇਦਾਂ ਵੀ ਸਾਹ ਚੜ ਰਿਹਾ ਹੈ ਨਾ। ਮਹਾਰਾਜ ਦੀ ਪੂਰੀ ਕਿਰਪਾ ਸੱਚੇ ਪਾਤਸ਼ਾਹ ਦੀ। ਸੰਗਤਾਂ ਆਰਾਮ ਫਰਮਾ ਰਹੀਆਂ ਆ ਤੇ ਘੋੜੇ ਇੱਥੇ ਤੱਕ ਆਉਂਦੇ ਆ ਨਾ, ਜਿਹੜਾ ਗੋਬਿੰਦ ਘਾਟ ਤੋਂ ਲੈ ਕੇ ਆਉਂਦੇ ਆ। ਇਹ ਇੱਥੇ ਇਹਨਾਂ ਦਾ ਸਟਾਪੇਜ ਆ ਗੋਬਿੰਦ ਧਾਮ ਦਾ। ਇਸ ਤੋਂ ਅੱਗੇ ਫਿਰ ਹੋਟਲ ਸ਼ੁਰੂ ਹੋ ਜਾਂਦੇ ਆ ਤੇ ਜਿਹੜਾ ਹੇਮਕੁੰਟ ਸਾਹਿਬ ਨੂੰ ਘੋੜੇ ਲੈ ਕੇ ਜਾਣਾ, ਉਹ ਇਹਨਾਂ ਨੇ ਇਸ ਤੋਂ ਦੂਸਰੀ ਸਾਈਡ, ਇਸ ਬਾਜ਼ਾਰ ਤੋਂ, ਗੋਬਿੰਦ ਧਾਮ ਦੇ ਬਾਜ਼ਾਰ ਤੋਂ ਦੂਸਰੀ ਸਾਈਡ ਆ, ਤੇ ਉਹ ਵੀ ਤੁਹਾਨੂੰ ਵਿਜ਼ਿਟ ਕਰਾਂਗੇ ਸਵੇਰ ਮਾਰਨਿੰਗ ਜੀ। ਗੋਬਿੰਦ ਧਾਮ, ਸੰਗਤਾਂ ਦੀਆਂ ਰੌਣਕਾਂ, ਬਹੁਤ ਹੀ ਸਜਾਵਟ ਕੀਤੀ ਆ ਹੋਟਲਾਂ ਦੇ ਮੂਹਰੇ ਵੀ ਤੇ ਯਾਤਰਾ ਦੀਆਂ ਸ਼ੁਭ ਕਾਮਨਾਵਾਂ। ਤੇ ਆਹ ਦੇਖੋ, ਬਹੁਤ ਹੀ ਵਧੀਆ ਰਸਤੇ ਨੂੰ ਸ਼ਿੰਗਾਰਿਆ ਗਿਆ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ ਆ, ਯੈਲੋ ਲੜੀਆਂ ਦੇ ਨਾਲ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਤੇ ਆਪਣਾ ਇੱਕ ਮਿੱਤਰ ਪਿਆਰਾ ਸੀਗਾ, ਪਿਛਲੇ ਸਾਲ ਆਪਾਂ ਉਹਦੇ ਕੋਲ ਰੁਕੇ ਸੀ, ਰਘੂ, ਤੇ ਉਹਨੂੰ ਕਾਲ ਕੀਤੀ ਹੈ ਰਾਤੀ ਮੈਂ, ਦੇਖਦੇ ਆ ਪਛਾਣਦਾ ਕਿ ਨਹੀਂ ਪਛਾਣਦਾ। ਲਾਗੇ ਹੀ ਆ ਉਹ ਵੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਪੈਂਦਾ ਉਹ।
ਪਿੱਛੇ ਜਿਹੜੇ ਔਰੰਜ, ਪਿੱਛੇ ਜਿਹਦਾ ਯੈਲੋ ਕਲਰ ਦੇ ਸੀ, ਪੀਲੇ ਰੰਗ ਦੇ, ਤੇ ਇੱਧਰ ਸੰਤਰੀ ਲੜੀਆਂ ਲੱਗੀਆਂ ਆ, ਬਹੁਤ ਹੀ ਪਿਆਰੀਆਂ ਲੱਗਦੀਆਂ ਆ। ਤੇ ਹੋਟਲ ਸਾਰੇ ਖੁੱਲ ਗਏ ਆ, ਓਪਨ ਹੋ ਗਏ ਆ ਤੇ ਸੰਗਤਾਂ ਦਰਸ਼ਨ ਮੇਲੇ ਕਰ ਰਹੀਆਂ ਆ ਔਰ ਬਹੁਤ ਹੀ ਪਿਆਰਾ ਵਿਊ ਇੱਥੇ ਦਾ। ਤੇ ਹੋਟਲ ਇੱਥੇ ਲੱਗੇ ਹੀ ਆ, ਚੈੱਕ ਕਰਦੇ ਆ ਪਛਾਣਦਾ ਕਿ ਨਹੀਂ ਪਛਾਣਦਾ। ਹੋਟਲ ਦਾ ਰੇਟ ਤਾਂ ਬਹੁਤ ਮਹਿੰਗੇ ਆ ਤੇ ਜਿਹੜਾ ਆਪਣੇ ਵਾਲਾ ਬੰਦਾ ਆ ਉਹ ਕੀ ਰੇਟ ਦਊਗਾ ਸਾਨੂੰ। ਮੁਝੇ ਦੇਖਦੇ ਆ, ਦੇਖਦੇ। ਇੱਥੇ ਇੱਕ ਸੀਗਾ ਹੋਟਲ, ਕਿੱਥੇ ਗਿਆ, ਲੱਭ ਨਹੀਂ ਰਿਹਾ ਮੈਨੂੰ। ਰਘੂ ਕਿੱਥੇ ਆ? ਸੀਗਾ ਇੱਥੇ ਲਾਗੇ ਛਾਗੇ ਹੀ। ਤੇ ਚੈੱਕ ਕਰਦੇ ਆ। ਇੱਕ ਅੱਗੇ ਨਵੀਨ ਹੁੰਦਾ ਸੀ, ਉਹ ਤੋਂ ਰੁਕੀਦਾ ਸੀ ਪਹਿਲਾਂ ਨਾ, ਤੇ ਹੁਣ ਇੱਕ ਹੈਗਾ ਰਘੂ। ਅੱਛਾ, ਕਾਫੀ ਡਿਵੈਲਪਮੈਂਟ ਹੋ ਗਈ ਹੈ ਇੱਥੇ ਵੀ ਅੱਗੇ ਨਾਲੋਂ ਨਾ ਕਾਫੀ। ਕੀ ਹਾਲ ਹੈ? ਇਹ ਆਪਣਾ ਰਘੂ। ਤੇ ਕੀ ਹਾਲ ਹੈ, ਠੀਕ ਹੋ?
बहुत बढ़िया।
मैं अभी आया हूँ। हाँ, गुड गुड, 2 घंटे।
दो बेड वाला तो लग गया मेरा कमरा।
अभी ये 201 देते हैं, अभी वही देते हैं।
लग गया ना वो।
तो फिर अब
कमरा अभी मैं पूछता हूँ।
ਜਦੋਂ ਵੀ ਆਓ, ਮੈਂ ਇਹਦਾ ਨੰਬਰ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਰਘੂ ਦਾ ਬੰਦਾ ਵਧੀਆ ਯਾਰ, ਘੈਂਟ ਬੰਦਾ, ਗ੍ਰੇਟ ਆ। ਤੇ ਵੀਡੀਓ ਦੇਖੀ ਸੀ ਪਿਛਲੇ ਵਾਰੀ ਜੋ ਡਾਲੀ ਸੀ? ਅਬ ਵੀ ਡਲੇਗੀ। ਤੋ ਹੁਣ ਰੂਮ ਦਾ ਪਤਾ ਕਰਕੇ ਦੱਸਣ ਲੱਗਾ ਮੈਨੂੰ ਭਰਾ ਮੇਰਾ। ਪਹਿਲਾਂ ਆਪਣੇ ਕੋਲ ਇਹ ਰੂਮ ਹੁੰਦਾ ਸੀਗਾ 201 ਆਈ ਦਾ ਆਹ ਵਾਲਾ, ਇਹ ਵਾਲਾ, ਤੇ ਹੁਣ ਇਹ ਲੱਗ ਗਿਆ ਕਹਿੰਦੇ। ਚਲੋ ਟਰਾਈ ਕਰਦੇ ਆ ਹੋਰ। ਤੇ ਕਮਰਾ ਸਾਨੂੰ ਮਿਲ ਗਿਆ ਤੇ ਰਘੂ ਨੇ ਆਪਣੇ ਇੱਥੇ ਹੋਟਲ 'ਚ ਦੇ ਦਿੱਤਾ। 3 ਬੈੱਡਰੂਮ ਦਾ ਹੈ ਨਾ, 2 ਬੈੱਡਰੂਮ ਵਾਲਾ ਹੈ ਨਹੀਂ ਸੀਗਾ। ਚਲੋ ਨੈਵਰ ਮਾਈਂਡ, ਮਿਲ ਗਿਆ। ਤੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ, ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਰੂਮ ਮਿਲਿਆ ਆਪਾਂ ਨੂੰ ਤੇ ਇਹ ਵਾਲਾ ਆ। ਤੇ ਹੁਣ ਮੈਂ ਵੇਟ ਕਰਦਾ ਪਿਆ ਆ ਕਾਕੇ ਦੀ। ਤੇ ਹੁਣ ਚੱਲਦੇ ਆ ਗੁਰਦੁਆਰਾ ਸਾਹਿਬ, ਦਰਸ਼ਨ ਮੇਲੇ ਕਰਦੇ ਆ ਤੇ ਉਸ ਤੋਂ ਬਾਅਦ ਫਿਰ ਲੰਗਰ ਪਾਣੀ ਛਕਾਂਗੇ ਤੇ ਫਿਰ ਲਾਗੇ ਲਾਗੇ ਦੇ ਵਿਊ ਦੇਖਾਂਗੇ ਕਿਹੜੇ ਵਧੀਆ ਆ ਇੱਥੋਂ, ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਆਪ ਵੀ ਕਰਾਂਗੇ ਜੀ। ਤੇ ਇਹ ਇੱਥੇ ਹੋਟਲ ਤੋਂ ਜਿਹੜਾ ਵਿਊ ਦਿਖਾਈ ਦੇ ਰਿਹਾ ਆ, ਇਹ ਹੈ ਜੀ, ਇਹ ਬਿਲਕੁਲ ਪਹਾੜ ਦੇ ਨਾਲ ਆ ਜੀ ਇਹ ਹੋਟਲ। ਇਹ ਬਹੁਤ ਉੱਚੀ ਪਹਾੜੀ ਆ। ਆਨੰਦ ਆ ਜੀ, ਬਹੁਤ ਆਨੰਦ। ਉਹ ਸਾਹਮਣੇ ਤੁਸੀਂ ਦੇਖਿਓ, ਉਹ ਸਾਹਮਣੇ ਇਹ ਹੈ ਜੀ ਬਰਫ਼ ਵਾਲੇ ਪਹਾੜ ਤੇ ਇਹ ਹੇਮਕੁੰਟ ਸਾਹਿਬ ਵਾਲੇ ਪਹਾੜ ਆ ਜੀ। ਇਹ ਪਹਾੜ ਜਿਹੜਾ ਤੁਸੀਂ ਦੇਖ ਰਹੇ ਆ, ਇਹਦੀ ਬੈਕ ਸਾਈਡ ਹੇਮਕੁੰਟ ਸਾਹਿਬ। ਕੱਲ ਨੂੰ ਆਪਾਂ ਇੱਧਰ ਦੀ ਚੜ੍ਹਾਈ ਕਰਨੀ ਆ, ਇੱਧਰ ਦੀ ਯਾਤਰਾ ਆਰੰਭ ਕਰਨੀ ਆ।